ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਪੰਜ ਸੌ ਤੋਂ ਲੈ ਕੇ ਪੰਜ ਸੌ ਦੋ ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਗੂਜਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਪੰਜਵਾਂ। ਕਬਹੂੰ ਹਰ ਸਿਉ ਚੀਤ ਨ ਲਾਇਓ, ਧੰਦਾ ਕਰਤ ਬਿਹਾਨੀ ਔਦੈ, ਗੁਣ ਨਿਧ ਨਾਮ ਨ ਗਾਇਓ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦੇ ਨਾਮ ਨਾਲ ਚਿੱਤ ਨਹੀਂ ਜੋੜਿਆ, ਜਿਸ ਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਕਹਿੰਦੇ ਉਹਦੀ ਸਾਰੀ ਉਮਰ ਕਹਿੰਦੇ ਬਾਕੀ ਮਾਇਆ ਵਾਲੇ ਕਹਿੰਦੇ ਕੰਮ ਕਰਦਿਆਂ ਬੀਤਦੀ ਰਹਿੰਦੀ ਆ। ਉਹ ਕਹਿੰਦੇ ਪਰਮੇਸ਼ਰ ਦਾ ਜਿਹੜਾ ਨਾਮ ਨਹੀਂ ਜਪਦਾ, ਸਾਰੀ ਜ਼ਿੰਦਗੀ ਕਹਿੰਦੇ ਇਸ ਤਰ੍ਹਾਂ ਵਿਅਰਥ ਚਲੀ ਜਾਂਦੀ ਆ। ਕੌਡੀ ਕੌਡੀ ਜੋਰਤ ਕਪਟੇ, ਅਨੇਕ ਜੁਗਤ ਕਰ ਤਾਇਓ। ਬਿਸਰਤ ਪ੍ਰਭ ਕੇਤੇ ਦੁਖ ਗਨੀਐ, ਮਹਾ ਮੋਹਨੀ ਖਾਇਓ। ਕਹਿੰਦੇ ਜੋ ਜੀਵ ਫਿਰ ਪਰਮੇਸ਼ਰ ਦਾ ਨਾਂ ਨਹੀਂ ਜਪਦੇ, ਮਾਇਆ ਨੂੰ ਕਹਿੰਦੇ ਬੜੇ ਤਰੀਕਿਆਂ ਨਾਲ ਇਕੱਠੀ ਕਰਨ ਦੀ ਮਾਇਆ ਦੇ ਵਿੱਚ ਗਲਤਾਨ ਰਹਿੰਦੇ ਨੇ। ਕਹਿੰਦੇ ਅਲੱਗ-ਅਲੱਗ ਤਰੀਕਿਆਂ ਨਾਲ ਮਾਇਆ ਦੇ ਵਿੱਚ ਗਲਤਾਨ ਨੇ ਤੇ ਮਾਇਆ ਨੂੰ ਇਕੱਠੀ ਕਰਨ ਦਾ ਸੋਚਦੇ ਨੇ। ਕਹਿੰਦੇ ਇਹ ਉਦੋਂ ਹੀ ਹੁੰਦਾ ਜਦੋਂ ਕਹਿੰਦੇ ਵੀ ਪਰਮੇਸ਼ਰ ਦੇ ਗੁਣ ਨਹੀਂ ਜੀਵ ਗਾਉਂਦੇ, ਫਿਰ ਬੜਾ ਦੁੱਖ ਪਾਉਂਦੇ ਨੇ ਮਾਇਆ ਕਰਕੇ। ਜਦੋਂ ਜੀਵ ਪਰਮੇਸ਼ਰ ਨੂੰ ਵਿਸਾਰ ਕੇ ਮਾਇਆ ਵਿੱਚ ਰਹਿੰਦੇ ਨੇ, ਮਾਇਆ ਨੂੰ ਚੰਗੀ ਸਮਝਦੇ ਨੇ, ਫਿਰ ਬੜਾ ਦੁੱਖ ਪਾਉਂਦੇ ਨੇ। ਕਰੋ ਅਨੁਗ੍ਰਹਿ ਸੁਆਮੀ ਮੇਰੇ, ਗਨੋ ਨ ਮੋਹਿ ਕਮਾਇਓ। ਗੋਬਿੰਦ ਦਿਆਲ ਕਿਰਪਾਲ ਸੁਖ ਸਾਗਰ, ਨਾਨਕ ਹਰ ਸਰਣਾਇਓ। ਕਹਿੰਦੇ ਹੇ ਪਰਮੇਸ਼ਰ ਜੀ, ਨਾਨਕ ਜੀ ਕਹਿੰਦੇ ਨੇ ਹੇ ਗੋਬਿੰਦ, ਹੇ ਦਿਆਲ, ਹੇ ਕਿਰਪਾਲੂ, ਸੁੱਖਾਂ ਦੇ ਸਾਗਰ ਪਰਮੇਸ਼ਰ ਜੀ, ਤੁਹਾਡੀ ਸ਼ਰਨ ਆਇਆ। ਕਹਿੰਦੇ ਕਿਰਪਾ ਕਰਕੇ ਮੇਰੇ ਸੁਆਮੀ ਜੀ, ਕਹਿੰਦੇ ਸਾਡੇ ਜਿਹੜੇ ਔਗਣ ਨੇ, ਮਾੜੇ ਕਰਮ ਨੇ, ਕਹਿੰਦੇ ਉਹਨਾਂ ਨੂੰ ਗਿਣਤੀ 'ਚ ਨਾ ਰੱਖਿਓ, ਸਾਡੇ ਤੇ ਕਿਰਪਾ ਕਰ ਦਿਓ, ਆਪ ਦਾ ਨਾਮ ਜਪਵਾ ਲਿਓ। ਗੂਜਰੀ ਮਹੱਲਾ ਪੰਜਵਾਂ। ਰਸਨਾ ਰਾਮ ਰਾਮ ਰਵੰਤ, ਛੋੜ ਆਨ ਬਿਵਹਾਰ ਮਿਥਿਆ, ਭਜ ਸਦਾ ਭਗਵੰਤ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਹੇ ਜੀਵ, ਹੋਰ ਕਹਿੰਦੇ ਸਾਰੇ ਝੂਠੇ ਕਾਰ ਵਿਵਹਾਰ ਛੱਡ ਦੇ, ਕਹਿੰਦੇ ਹਮੇਸ਼ਾ ਉਸ ਪਰਮਾਤਮਾ ਦਾ ਨਾਮ ਜਪ, ਆਪਣੀ ਰਸਨਾ ਦੇ ਨਾਲ ਉਸ ਪਰਮੇਸ਼ਰ ਨੂੰ ਧਿਆ। ਕਹਿੰਦੇ ਨਾਮ ਏਕ ਆਧਾਰ ਭਗਤਾਂ ਈਤ ਆਗੈ ਟੇਕ। ਕਰ ਕਿਰਪਾ ਗੋਬਿੰਦ ਦੀਆ ਗੁਰ ਗਿਆਨ ਬੁੱਧ ਵਿਵੇਕ। ਕਹਿੰਦੇ ਜਿਹੜੇ ਪਰਮੇਸ਼ਰ ਦੇ ਭਗਤ ਨੇ, ਉਹਨਾਂ ਨੂੰ ਨਾਮ ਦਾ ਆਸਰਾ ਹੁੰਦਾ। ਨਾਮ ਦਾ ਆਸਰਾ ਫਿਰ ਉਹਨਾਂ ਨੂੰ ਲੋਕ ਵਿੱਚ ਵੀ ਬਣਿਆ ਰਹਿੰਦਾ, ਪਰਲੋਕ ਵਿੱਚ ਵੀ। ਕਹਿੰਦੇ ਉਹ ਭਗਤ ਕਹਿੰਦੇ ਜਿਨ੍ਹਾਂ ਤੇ ਪਰਮੇਸ਼ਰ ਨੇ ਕਿਰਪਾ ਕਰਕੇ ਬੁੱਧੀ ਉਹਨਾਂ ਨੂੰ ਵਿਵੇਕ ਦਿੱਤੀ ਹੈ ਚੰਗੇ ਮੰਦੇ ਦੀ ਪਰਖ ਕਰਨ ਵਾਲੀ, ਤੇ ਉਹਨਾਂ ਨੂੰ ਗੁਰੂ ਰਾਹੀਂ ਗਿਆਨ ਬਖਸ਼ਿਆ। ਕਰਨ ਕਾਰਨ ਸਮਰੱਥ ਸ੍ਰੀ ਤਰ ਸਰਣ ਤਾਕੀ ਗਹੀ। ਮੁਕਤ ਜੁਗਤ ਰਵਾਲ ਸਾਧੂ ਨਾਨਕ ਹਰ ਨਿਧ ਲਹੀ। ਜਿਸ ਜੀਵ ਨੇ ਕਹਿੰਦੇ ਉਹ ਪਰਮੇਸ਼ਰ ਜੋ ਸਭ ਕੁਝ ਕਰਨ ਕਾਰਨ ਸਮਰੱਥ ਹੈ, ਜੋ ਮਾਇਆ ਦਾ ਪਤੀ ਹੈ, ਕਹਿੰਦੇ ਉਹਦੀ ਸ਼ਰਨ ਲਈ ਹੈ, ਉਹਦੀ ਸ਼ਰਨ ਵਿੱਚ ਉਹਦੇ ਸੰਤ ਜਨਾਂ ਦੀ ਕਹਿੰਦੇ ਧੂੜ ਦੀ ਮੰਗ ਕੀਤੀ ਆ। ਸੰਤ ਜਨਾਂ ਦੀ ਧੂੜ ਦੀ ਮੰਗ ਕਰਨਾ ਵੀ ਸੰਤਾਂ ਦੀ ਸ਼ਰਨ ਦੇ ਵਿੱਚ ਪਰਮੇਸ਼ਰ ਦਾ ਨਾਮ ਦਾਨ ਮਿਲ ਜਾਏ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਤੋਂ ਸੰਤਾਂ ਦੀ ਧੂੜ ਮੰਗੀ, ਗੁਰੂ ਦੀ ਧੂੜ ਮੰਗੀ, ਚਰਨ ਧੂੜ ਜਿਹਦੇ ਰਾਹੀਂ ਉਪਦੇਸ਼ ਮਿਲਦਾ ਉਹਦਾ ਨਾਮ ਜਪਣ ਦਾ, ਉਹਨਾਂ ਨੇ ਕਹਿੰਦੇ ਫਿਰ ਉਸ ਪਰਮੇਸ਼ਰ ਦੀ ਸ਼ਰਨ ਵੀ ਤੱਕੀ ਆ। ਗੂਜਰੀ ਮਹੱਲਾ ਪੰਜਵਾਂ ਘਰ ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛਾਡ ਸਗਲ ਸਿਆਣਪਾ ਸਾਧ ਸਰਣੀ ਆਓ। ਪਾਰ ਬ੍ਰਹਮ ਪਰਮੇਸ਼ਰੋ ਪ੍ਰਭੂ ਕੇ ਗੁਣ ਗਾਓ। ਰੇ ਚਿਤ ਚਰਨ ਕਮਲ ਅਰਾਧ। ਸਰਬ ਸੂਖ ਕਲਿਆਣ ਪਾਵੈ ਮਿਟੈ ਸਗਲ ਉਪਾਦ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਆਪਣੀਆਂ ਕਹਿੰਦੇ ਸਾਰੀਆਂ ਚਤਰਾਈਆਂ ਸਿਆਣਪਾਂ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆ ਜਾ। ਗੁਰੂ ਦੀ ਸ਼ਰਨ ਵਿੱਚ ਆ ਕੇ ਉਸ ਪਰਮੇਸ਼ਰ ਦੇ ਗੁਣ ਗਾਵੋ ਕਹਿੰਦੇ, ਉਸ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਪ੍ਰੀਤ ਪਾਵੋ ਕਹਿੰਦੇ। ਉਹਦੇ ਨਾਲ ਕਹਿੰਦੇ ਤੁਹਾਨੂੰ ਸੁੱਖ ਮਿਲੂਗਾ, ਤੁਹਾਡੇ ਸਾਰੇ ਤਰ੍ਹਾਂ ਦੇ ਰੋਗ ਖਤਮ ਹੋ ਜਾਣਗੇ, ਤੁਸੀਂ ਆਨੰਦ ਵਿੱਚ ਜੀਵਨ ਜੀਓਗੇ। ਮਾਤ ਪਿਤਾ ਸੁਤ ਮੀਤ ਭਾਈ ਤਿਸ ਬਿਨਾ ਨਹੀਂ ਕੋਏ। ਈਤ ਉਤ ਜੀ ਨਾਲ ਸੰਗੀ ਸਰਬ ਰਵਿਆ ਸੋਏ।
ਕਹਿੰਦੇ ਹੋਰ ਸਾਰੇ ਰਿਸ਼ਤੇਦਾਰ, ਮਾਤਾ ਪਿਤਾ, ਪੁੱਤਰ, ਹੋਰ ਮਿੱਤਰ ਰਿਸ਼ਤੇਦਾਰ, ਪਰਮਾਤਮਾ ਤੋਂ ਬਿਨਾਂ ਕੋਈ ਵੀ ਕਹਿੰਦੇ ਸਦਾ ਦਾ ਸਹਾਈ ਨਹੀਂ। ਕਹਿੰਦੇ ਉਹ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਆ, ਉਹ ਕਹਿੰਦੇ ਤੇਰਾ ਲੋਕ ਵਿੱਚ ਵੀ ਸਹਾਈ ਆ, ਤੇਰਾ ਪਰਲੋਕ ਵਿੱਚ ਵੀ ਸਹਾਈ ਆ। ਉਹਨੂੰ ਆਪਣੇ ਅੰਗ ਸੰਗ ਜਾਣ ਕੇ ਉਹਦਾ ਨਾਮ ਜਪ। ਕੋਟ ਜਤਨ ਉਪਾਵ ਮਿਥਿਆ, ਕਛ ਨ ਆਵੈ ਕਾਮ। ਸਰਣ ਸਾਧੂ ਨਿਰਮਲਾ, ਗਤ ਹੋਏ ਪ੍ਰਭ ਕੈ ਨਾਮ। ਕਹਿੰਦੇ ਹੋਰ ਚਾਹੇ ਜਿੰਨੇ ਵੀ ਕਰਮ ਕਰ ਲੋ ਆਤਮਿਕ ਜੀਵਨ ਦੇ ਲਈ, ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਕਹਿੰਦੇ ਕਿਸੇ ਨੇ ਆਤਮਿਕ ਜੀਵਨ ਨਹੀਂ ਸਵਾਰਨਾ। ਜਦੋਂ ਕਹਿੰਦੇ ਜੀਵ ਸੰਤ ਦੀ ਸ਼ਰਨ ਆਉਂਦਾ, ਸਾਧੂ ਦੀ ਸ਼ਰਨ ਆਉਂਦਾ, ਤਾਂ ਉਹਦਾ ਜੀਵਨ ਨਿਰਮਲ ਹੋ ਜਾਂਦਾ। ਪਰਮੇਸ਼ਰ ਦਾ ਨਾਮ ਜਪਿਆਂ ਸਭ ਤੋਂ ਉੱਚੀ ਆਤਮਿਕ ਅਵਸਥਾ ਮਿਲਦੀ ਆ। ਅਗੰਮ ਦਿਆਲ ਪ੍ਰਭੂ ਉੱਚਾ, ਸਰਣ ਸਾਧੂ ਜੋਗ। ਤਿਸ ਪ੍ਰਾਪਤ ਨਾਨਕਾ, ਜਿਸ ਲਿਖਿਆ ਤੁਰ ਸੰਜੋਗ। ਕਹਿੰਦੇ ਉਹ ਪਰਮੇਸ਼ਰ ਜਿਹਦੇ ਤੱਕ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੈਗੀ, ਜੋ ਦਿਆਲੂ ਆ, ਸਭ ਤੋਂ ਉੱਚਾ ਕਹਿੰਦੇ। ਉਹ ਕਹਿੰਦੇ ਸਾਧੂ ਦੀ ਸ਼ਰਨ ਆਇਆ ਪਰਮੇਸ਼ਰ ਦਾ ਮਿਲਾਪ ਸੰਭਵ ਹੋ ਸਕਦਾ। ਪਰ ਨਾਨਕ ਜੀ ਕਹਿੰਦੇ ਇਹ ਜਿਹੜਾ ਸੰਜੋਗ ਆ ਪਰਮੇਸ਼ਰ ਦੇ ਨਾਲ ਮਿਲਾਪ ਦਾ, ਇਹ ਉਸ ਜੀਵ ਨੂੰ ਪ੍ਰਾਪਤ ਆ ਜਿਹਦੇ ਲੇਖਾਂ ਵਿੱਚ ਲਿਖਿਆ ਗਿਆ ਪੂਰਬਲੇ ਕਰਮਾਂ ਦੇ ਅਨੁਸਾਰ ਕਿ ਇਸ ਜੀਵ ਦਾ ਇਸ ਮਨੁੱਖਾ ਜੀਵਨ ਦੇ ਵਿੱਚ ਪਰਮੇਸ਼ਰ ਨਾਲ ਮਿਲਾਪ ਦਾ ਸੰਜੋਗ ਹੈ, ਇਹ ਉਹਦੇ ਦੇ ਨਾਲ ਹੀ ਵਾਪਰਦਾ ਹੈ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਦ ਹੀ ਰਮੋ ਗੁਣ ਗੋਬਿੰਦ। ਸਾਸ ਸਾਸ ਅਰਾਧ ਹਰ, ਹਰ ਲਹਿ ਜਾਏ ਮਨ ਕੀ ਚਿੰਦ। ਮੇਰੇ ਮਨ ਜਾਪ ਪ੍ਰਭ ਕਾ ਨਾਉ, ਸੂਖ ਸਹਿਜ ਆਨੰਦ ਪਾਵੈ, ਮਿਲੀ ਨਿਰਮਲ ਥਾਉ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਗੁਰੂ ਦੀ ਸ਼ਰਨ ਵਿੱਚ ਆ, ਸੰਤ ਦੀ ਸ਼ਰਨ ਵਿੱਚ ਆ ਤੇ ਉੱਥੇ ਪਰਮੇਸ਼ਰ ਦੇ ਗੁਣ ਗਾਇਨ ਕਰੋ। ਕਹਿੰਦੇ ਪਰਮੇਸ਼ਰ ਦੇ ਜਦੋਂ ਗੁਣ ਗਾਇਨ ਕੀਤੇ ਜਾਂਦੇ ਨੇ, ਚੇਤੇ ਵਿੱਚ ਵਸਾਏ ਜਾਂਦੇ ਨੇ, ਹਰ ਇੱਕ ਸਾਹ ਦੇ ਨਾਲ ਪਰਮੇਸ਼ਰ ਯਾਦ ਵਿੱਚ ਵਸ ਜਾਂਦਾ, ਫਿਰ ਜੀਵ ਦੀ ਮਨ ਦੀ ਸਾਰੀ ਚਿੰਤਾ ਖਤਮ ਹੋ ਜਾਂਦੀ ਆ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਨਾਮ ਸਦਾ ਹੀ ਜਪ। ਫਿਰ ਕੀ ਹੁੰਦਾ? ਪਰਮੇਸ਼ਰ ਦਾ ਨਾਮ ਜਪਿਆ ਜੀਵ ਸੁੱਖਾਂ ਦੇ ਘਰ ਵਿੱਚ ਰਹਿੰਦਾ, ਉਹਨੂੰ ਅਡੋਲਤਾ ਮਿਲ ਜਾਂਦੀ ਆ, ਉਹਨੂੰ ਆਪਣੇ ਹਿਰਦੇ ਘਰ ਵਿੱਚ ਨਿਰਮਲ ਨਿੱਜ ਦਾ ਘਰ ਮਿਲ ਜਾਂਦਾ, ਉਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਧ ਸੰਗ ਉਧਾਰ ਇਹ ਮਨ, ਆਠ ਪਹਿਰ ਆਰਾਧ। ਕਾਮ ਕ੍ਰੋਧ ਅਹੰਕਾਰ ਬਿਨਸੈ, ਮਿਟੈ ਸਗਲ ਉਪਾਦ। ਕਹਿੰਦੇ ਸੰਤਾਂ ਦੀ ਸੰਗਤ ਦੇ ਵਿੱਚ ਆ ਕੇ ਅੱਠੇ ਪਹਿਰ ਉਹਦਾ ਨਾਮ ਜਪ, ਇਹਦੇ ਨਾਲ ਕਹਿੰਦੇ ਤੇਰਾ ਇਸ ਸੰਸਾਰ ਦੇ ਸਾਗਰ ਤੋਂ ਪਾਰ ਉਤਾਰਾ ਹੋ ਜਾਊਗਾ। ਸਾਰੇ ਤੇਰੇ ਕਾਮ, ਕ੍ਰੋਧ, ਅਹੰਕਾਰ, ਇਹ ਸਾਰੇ ਕਹਿੰਦੇ ਹੋਰ ਤਿੰਨੇ ਤਰ੍ਹਾਂ ਦੇ ਕਹਿੰਦੇ ਜਿਹੜੇ ਰੋਗ ਨੇ, ਜਿਹਨੂੰ ਕਹਿੰਦੇ ਨੇ ਆ ਤਿੰਨ ਤਰ੍ਹਾਂ ਦੇ ਰੋਗ ਮੰਨੇ ਜਾਂਦੇ ਨੇ, ਉਹ ਸਾਰੇ ਕਹਿੰਦੇ ਤੇਰੇ ਖਤਮ ਹੋ ਜਾਣਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਟਲ ਅਛੇਦ ਅਭੇਦ ਸੁਆਮੀ, ਸਰਣ ਤਾ ਕੀ ਆਓ। ਚਰਨ ਕਮਲ ਅਰਾਧ ਹਿਰਦੈ, ਏਕ ਸਿਉ ਲਿਵ ਲਾਓ। ਕਹਿੰਦੇ ਉਸ ਪਰਮੇਸ਼ਰ ਦੇ ਚਰਨ ਕਮਲਾਂ ਦੇ ਨਾਲ ਪ੍ਰੀਤ ਪਾਓ, ਉਸ ਇੱਕ ਪਰਮੇਸ਼ਰ ਦੇ ਨਾਲ ਹੀ ਕਹਿੰਦੇ ਪ੍ਰੇਮ ਪਾਓ, ਜਿਹੜਾ ਪਰਮੇਸ਼ਰ ਜਿਹਦਾ ਭੇਦ ਨਹੀਂ ਪਾਇਆ ਜਾ ਸਕਦਾ, ਜੋ ਅਟਲ ਹੈ, ਅਵਿਨਾਸ਼ੀ ਹੈ, ਕਹਿੰਦੇ ਉਹਦੀ ਸ਼ਰਨ ਆਓ। ਕਹਿੰਦੇ ਜਿਹਦਾ ਕੋਈ ਭੇਦ ਨਹੀਂ ਪਾ ਸਕਿਆ, ਜੋ ਸਦਾ ਦਾ ਰਹਿਣ ਵਾਲਾ ਹੈ। ਪਾਰ ਬ੍ਰਹਮ ਪ੍ਰਭ ਦਇਆ ਧਾਰੀ, ਬਖਸ਼ ਲੀਨੇ ਆਪ। ਸਰਬ ਸੁਖ ਹਰ ਨਾਮ ਦੀਆ, ਨਾਨਕ ਸੋ ਪ੍ਰਭ ਜਾਪ। ਫਿਰ ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਜਪੋ ਜਿਹਦਾ ਨਾਮ ਸਾਰੇ ਸੁੱਖ ਦੇਣ ਵਾਲਾ ਹੈ। ਕਹਿੰਦੇ ਜਿਸ ਜੀਵ ਤੇ ਪਰਮੇਸ਼ਰ ਆਪ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਉਹੀ ਕਹਿੰਦੇ ਪਰਮੇਸ਼ਰ ਦਾ ਨਾਮ ਜਪ ਸਕਦਾ। ਉਸ ਨਾਮ ਦੇ ਨਾਲ, ਜਪਣ ਦੇ ਨਾਲ ਜੀਵ ਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਕਿਉਂਕਿ ਜੋ ਨਾਮ ਹੈ ਉਹ ਸੁੱਖਾਂ ਦਾ ਖਜ਼ਾਨਾ ਹੈ। ਉਹਦੇ ਨਾਲ ਸੰਸਾਰ ਦੇ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਨੇ, ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ ਨੇ, ਹਿਰਦੇ ਵਿੱਚ ਆਨੰਦ ਪੈਦਾ ਹੋ ਜਾਂਦਾ। ਗੂਜਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸੰਕਾ ਟੂਟ। ਦੁਖ ਹਨੇਰਾ ਭੈ ਬਿਨਾਸੇ, ਪਾਪ ਗਏ ਨਿਖੂਟ। ਦੁਖ ਅਨੇਰਾ ਭੈ ਬਿਨਾਸੇ, ਪਾਪ ਗਏ ਨਿਖੂਟ। ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ।
ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਵੀ ਜੀਵ ਨੇ ਕਹਿੰਦੇ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦਾ ਨਾਮ ਧਿਆਇਆ, ਉਹਦੇ ਸਾਰੇ ਸ਼ੰਕੇ ਖਤਮ ਹੋ ਜਾਂਦੇ ਨੇ, ਉਹਦੇ ਅੰਦਰੋਂ ਮਾਇਆ ਦਾ ਹਨੇਰਾ ਕਹਿੰਦੇ ਸਾਰਾ ਖਤਮ ਹੋ ਜਾਂਦਾ। ਹੋਰ ਕਹਿੰਦੇ ਉਹਨੂੰ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਖਤਮ ਹੁੰਦੀ, ਚਿੰਤਾ ਨਹੀਂ ਰਹਿੰਦੀ, ਸਾਰੇ ਡਰ ਖਤਮ ਹੋ ਜਾਂਦੇ ਨੇ, ਉਹਦੇ ਪਾਪ ਖਤਮ ਹੋ ਜਾਂਦੇ ਨੇ, ਪਾਪ ਸਾਰੇ ਨਾਸ਼ ਹੋ ਜਾਂਦੇ ਨੇ ਕਹਿੰਦੇ ਜਿਹੜਾ ਵੀ ਉਹਦਾ ਨਾਮ ਜਪਦਾ। ਹਰ ਹਰ ਨਾਮ ਕੀ ਪ੍ਰੀਤ, ਕਹਿੰਦੇ ਹਰੀ ਦੇ ਨਾਮ ਨਾਲ ਪ੍ਰੀਤ ਪਾਓ। ਜਿਹਨੇ ਵੀ ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਧਿਆਇਆ, ਉਹਦੇ ਜੀਵਨ ਦੀ ਰੀਤ ਬੜੀ ਨਿਰਮਲ ਬਣ ਜਾਂਦੀ ਆ। ਜਾਪ ਤਾਪ ਅਨੇਕ ਕਰਨੀ, ਸਫਲ ਸਿਮਰਤ ਨਾਮ। ਕਰ ਅਨੁਗ੍ਰਹਿ ਆਪ ਰਾਖੇ, ਭਏ ਪੂਰਨ ਕਾਮ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਸਾਰੇ ਤਰ੍ਹਾਂ ਦੇ ਜਾਪ ਤਾਪ ਹੋਰ ਚੰਗੇ ਕਰਮ ਕਰਨੇ ਸਾਰੇ ਪਰਮੇਸ਼ਰ ਦੇ ਨਾਮ ਜਪਣ ਵਿੱਚ ਆ ਜਾਂਦੇ ਨੇ। ਜਿਸ ਤੇ ਵੀ ਕਹਿੰਦੇ ਪਰਮੇਸ਼ਰ ਨੇ ਕਿਰਪਾ ਕੀਤੀ ਆ, ਉਹਨੇ ਪਰਮੇਸ਼ਰ ਦਾ ਨਾਮ ਜਪਿਆ ਤੇ ਉਸ ਜੀਵ ਦੇ ਸਾਰੇ ਕੰਮ ਸਫਲ ਹੋ ਜਾਂਦੇ ਨੇ। ਸਾਸ ਸਾਸ ਨਾ ਬਿਸਰ ਕਬਹੂੰ, ਬ੍ਰਹਮ ਪ੍ਰਭ ਸਮਰੱਥ। ਗੁਣ ਅਨੇਕ ਰਸਨਾ ਕਿਆ, ਬਖਾਨੈ ਅਗਨਤ ਸਦਾ ਅਕਥ। ਕਹਿੰਦੇ ਉਹ ਪਰਮੇਸ਼ਰ ਜੋ ਸਭ ਕੁਝ ਕਰਨ ਸਮਰੱਥ ਹੈ, ਕਹਿੰਦੇ ਉਹਦਾ ਨਾਮ ਸਾਨੂੰ ਸਾਹ ਸਾਹ ਦੇ ਨਾਲ ਆਵੇ ਚੇਤੇ, ਕਦੇ ਨਾ ਸਾਨੂੰ ਵਿਸਰੇ। ਕਹਿੰਦੇ ਕਹਿੰਦੇ ਉਹ ਪਰਮੇਸ਼ਰ ਜਿਹਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਕਹਿੰਦੇ ਸਾਡੀ ਜਿਹੜੀ ਰਸਨਾ ਹੈਗੀ ਆ ਨਾ, ਸਮਰੱਥ ਨਹੀਂ ਹੈਗੀ ਉਹਦੇ ਗੁਣ ਬਿਆਨ ਕਰਨ ਤੋਂ, ਕਿਉਂਕਿ ਉਹਦੇ ਗੁਣ ਹੀ ਇੰਨੇ ਨੇ। ਕਹਿੰਦੇ ਉਸ ਪਰਮੇਸ਼ਰ ਦਾ ਅਸਲੀ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਦੀਨ ਦਰਦ ਨਿਵਾਰ ਤਾਰਨ ਦਿਆਲ ਕਿਰਪਾ ਕਰਨ, ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸਰਣ। ਕਹਿੰਦੇ ਉਹ ਪਰਮੇਸ਼ਰ ਜੋ ਸਾਨੂੰ ਦੀਨਾਂ ਦੇ ਦਰਦਾਂ ਨੂੰ ਖਤਮ ਕਰਨ ਵਾਲਾ ਹੈ, ਸਾਡੀਆਂ ਦੁੱਖ ਤਕਲੀਫਾਂ ਖਤਮ ਕਰਨ ਵਾਲਾ ਹੈ, ਜੋ ਸਭ ਕੁਝ ਕਰਨ ਕਾਰਨ ਸਮਰੱਥ ਹੈ, ਜੋ ਸਾਨੂੰ ਇਸ ਸੰਸਾਰ ਦੇ ਭਵਜਲ ਤੋਂ ਤਾਰਨ ਦੇ ਸਮਰੱਥ ਹੈ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਸਿਮਰਨ ਦੇ ਨਾਲ ਜੀਵ ਨੂੰ ਅਟਲ ਪਦਵੀ ਮਿਲ ਜਾਂਦੀ ਆ। ਕਹਿੰਦੇ ਹੇ ਜੀਵ, ਉਸ ਪਰਮੇਸ਼ਰ ਦਾ ਨਾਮ ਜਪ, ਉਹਦੀ ਸ਼ਰਨ ਵਿੱਚ ਆ, ਜਿਹਦਾ ਨਾਮ ਜਪਿਆ ਤੂੰ ਸਦਾ ਦੇ ਲਈ ਅਟਲ ਹੋ ਜਾਏਗਾ, ਤੇਰਾ ਆਵਾਗਮਨ ਦਾ ਜਮ ਆਵਾਗਮਨ ਦਾ ਚੱਕਰ ਖਤਮ ਹੋ ਜਾਊਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਗੂਜਰੀ ਮਹੱਲਾ ਪੰਜਵਾਂ। ਅਹੰ ਬੁੱਧ ਬਹੁ ਸਗਨ ਮਾਇਆ ਮਹਾ ਦੀਰਘ ਰੋਗ। ਹਰ ਨਾਮ ਔਖਦ ਗੁਰ ਨਾਮ ਦੀਨੋ ਕਰਨ ਕਾਰਨ ਜੋਗ। ਮਨ ਤਨ ਬਾਛੀਐ ਜਨ ਤੂਰ। ਕੋਟ ਜਨਮ ਕੇ ਲਹੇ ਪਾਤਕ ਗੋਬਿੰਦ ਲੋਚਾ ਪੂਰ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹੰਕਾਰ ਦਾ ਜਿਹੜਾ ਰੋਗ ਆ ਬੜਾ ਵੱਡਾ ਕਹਿੰਦੇ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਮਾਇਆ ਦਾ ਰੋਗ ਆ ਇਹ ਵੀ ਬਹੁਤ ਲੰਮਾ ਰੋਗ ਆ ਕਹਿੰਦੇ। ਪਰ ਕਹਿੰਦੇ ਹਰ ਨਾਮ ਔਖਦ ਗੁਰ ਨਾਮ ਦੀਨੋ ਕਰਨ ਕਾਰਨ ਜੋਗ। ਕਹਿੰਦੇ ਜਿਸ ਜੀਵ ਨੂੰ ਗੁਰੂ ਨੇ ਪਰਮੇਸ਼ਰ ਦਾ ਨਾਮ ਦਵਾਈ ਦੇ ਤੌਰ ਤੇ ਦੇ ਦਿੱਤਾ, ਉਹ ਪਰਮੇਸ਼ਰ ਜੋ ਸਭ ਕੁਝ ਕਰਨ ਦੇ ਸਮਰੱਥ ਹੈ, ਕਹਿੰਦੇ ਉਹਦੇ ਫਿਰ ਇਹ ਸਾਰੇ ਰੋਗ ਕੱਟ ਹੋ ਜਾਂਦੇ ਨੇ। ਕਹਿੰਦੇ ਜੀਵ ਨੂੰ ਆਪਣੇ ਮਨ ਕਰਕੇ, ਹਿਰਦੇ ਕਰਕੇ ਪਰਮੇਸ਼ਰ ਦੇ ਸੇਵਕਾਂ ਦੀ ਸ਼ਰਨ ਲੋਚਣੀ ਚਾਹੀਦੀ ਆ। ਕੀ ਹੁੰਦਾ ਫਿਰ? ਕਹਿੰਦੇ ਇੱਕ ਸੇਵਕ ਦੀ ਜਦੋਂ ਗੁਰੂ ਦੀ ਸ਼ਰਨ ਆਉਂਦੇ ਨੇ ਜੀਵ, ਤਾਂ ਉਹਨਾਂ ਦੀ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਪੂਰੀ ਹੋ ਜਾਂਦੀ ਆ, ਕਿਉਂਕਿ ਉੱਥੋਂ ਨਾਮ ਦੀ ਦਾਤ ਮਿਲ ਜਾਂਦੀ ਆ ਤੇ ਉਹਨਾਂ ਦੇ ਕਰੋੜਾਂ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਨੇ। ਆਦ ਅੰਤੇ ਮਦ ਆਸਾ ਕੂਕਰੀ ਬਿਕਰਾਲ। ਗੁਰ ਗਿਆਨ ਕੀਰਤਨ ਗੋਬਿੰਦ ਰਮਣ ਕਾਟੀਐ ਜਮ ਜਾਲ। ਕਹਿੰਦੇ ਜਿਹੜੀ ਆਸਾ ਤ੍ਰਿਸ਼ਨਾ ਇਹ ਜੀਵ ਦੇ ਸਾਰਾ ਜੀਵਨ ਕਹਿੰਦੇ ਉਹਨੂੰ ਤੰਗ ਕਰਦੀ ਆ। ਪਰ ਕਹਿੰਦੇ ਜਿਹੜੇ ਜੀਵ ਗੁਰੂ ਦੀ ਸ਼ਰਨ ਆ ਜਾਂਦੇ ਨੇ, ਉਸ ਪਰਮੇਸ਼ਰ ਦੀ ਕੀਰਤੀ ਕਰਦੇ ਨੇ, ਉਸ ਪਰਮੇਸ਼ਰ ਦਾ ਨਾਮ ਜਪਦੇ ਨੇ ਗੁਰੂ ਦੀ ਸ਼ਰਨ ਆ ਕੇ, ਉਹਨਾਂ ਦਾ ਇਹ ਆਸਾ ਤ੍ਰਿਸ਼ਨਾ ਜਿਹੜੀ ਉਹਨਾਂ ਦੇ ਆਤਮਿਕ ਜੀਵਨ ਨੂੰ ਖਰਾਬ ਕਰਦੀਆਂ ਨੇ, ਇਹ ਸਾਰੇ ਜੰਜਾਲ ਕੱਟ ਹੋ ਜਾਂਦੇ ਨੇ ਗੁਰੂ ਦੀ ਸ਼ਰਨ ਆਇਆ ਕਹਿੰਦੇ। ਕਾਮ ਕ੍ਰੋਧ ਲੋਭ ਮੋਹ ਮੂਠੇ ਸਦਾ ਆਵਾਗਮਨ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤ ਜੋਨੀ ਭਵਨ। ਕਹਿੰਦੇ ਜਿਹੜੇ ਜੀਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਫਸੇ ਨੇ, ਉਹਨਾਂ ਨੂੰ ਆਵਾਗਮਨ ਦਾ ਚੱਕਰ ਬਣਿਆ ਰਹਿੰਦਾ, ਉਹਨਾਂ ਦਾ ਮੁੜ ਮੁੜ ਕੇ ਜਨਮ ਮਰਨ ਰਹਿੰਦਾ। ਪਰ ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਪਰਮੇਸ਼ਰ ਦੀ ਭਗਤੀ ਕਰਦੇ ਨੇ, ਕਹਿੰਦੇ ਉਹਨਾਂ ਦਾ ਕਹਿੰਦੇ ਇਹ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ।
ਮਿੱਤਰ ਪੁੱਤਰ ਕਲੱਤਰ ਸੁਹਿਰਦ ਤੀਨ ਤਾਪ ਜਲੰਤ। ਜਪ ਰਾਮ ਰਾਮਾ ਦੁਖ ਨਿਵਾਰੇ, ਮਿਲੈ ਹਰ ਜਨ ਸੰਤ। ਕਹਿੰਦੇ ਜਿਹੜੇ ਜੀਵ ਰਿਸ਼ਤੇਦਾਰ, ਪੁੱਤਰ, ਇਸਤਰੀ ਇਹਨਾਂ ਦੇ ਮੋਹ ਦੇ ਵਿੱਚ ਕਹਿੰਦੇ ਜਾਲ ਵਿੱਚ ਫਸੇ ਰਹਿੰਦੇ ਨੇ, ਉਹਨਾਂ ਨੂੰ ਸੰਸਾਰ ਦੇ ਤਿੰਨੇ ਹੀ ਤਾਪ ਕਹਿੰਦੇ ਦੁਖੀ ਕਰਦੇ ਨੇ। ਪਰ ਜਿਹੜੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਗੁਰੂ ਦੀ ਸ਼ਰਨ ਆਉਂਦੇ ਨੇ, ਉਹਨਾਂ ਦੇ ਇਹ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਵਾਹਿਗੁਰੂ ਜੀ। ਸਰਬ ਬਿਧ ਭਰਮ ਤੇ ਪੁਕਾਰੈ ਕਤੇ ਨਾਹੀ ਛੋਟ। ਹਰ ਚਰਨ ਸਰਣ ਅਪਾਰ ਪ੍ਰਭ ਕੇ, ਦ੍ਰਿੜ ਗਹੀ ਨਾਨਕ ਓਟ। ਸਰਬ ਬਿਧ ਭਰਮ ਤੇ ਪੁਕਾਰੈ ਕਤੈ ਨਾਹੀ ਛੋਟ। ਹਰ ਚਰਨ ਸਰਣ ਅਪਾਰ ਪ੍ਰਭ ਕੇ, ਦ੍ਰਿੜ ਗਹੀ ਨਾਨਕ ਓਟ। ਕਹਿੰਦੇ ਜੀਵ ਹੋਰ ਚਾਹੇ ਅਲੱਗ-ਅਲੱਗ ਤਰ੍ਹਾਂ ਦੇ ਉਪਾਅ ਕਰਦੇ ਫਿਰਦੇ ਨੇ ਇਹਨਾਂ ਤਿੰਨਾਂ ਤਾਪਾਂ ਤੋਂ ਖਲਾਸੀ ਪਾਉਣ ਲਈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਣ ਦੇ ਲਈ, ਪਰ ਕਹਿੰਦੇ ਕਿਤੇ ਵੀ ਉਹਨਾਂ ਦੀ ਗੱਲ ਨਹੀਂ ਬਣਦੀ ਜੀਵ ਦੀ। ਜੀਵ ਕਿਸੇ ਤਰ੍ਹਾਂ ਵੀ ਆਪਣੇ ਜਿਹੜੇ ਵਿਕਾਰ ਨੇ, ਮਾਇਆ, ਇਹਨਾਂ ਤੋਂ ਖਲਾਸੀ ਨਹੀਂ ਪਾ ਸਕਦਾ। ਨਾਨਕ ਜੀ ਕਹਿੰਦੇ ਨੇ ਇੱਕ ਰਸਤਾ ਹੈ, ਉਹ ਕਿਹੜਾ? ਗੁਰੂ ਦੀ ਸ਼ਰਨ ਦੇ ਰਾਹੀਂ ਪਰਮੇਸ਼ਰ ਦੇ ਚਰਨਾਂ ਦੇ ਨਾਲ ਪ੍ਰੀਤ ਪੈ ਜਾਏ। ਉਹ ਪਰਮੇਸ਼ਰ ਜੋ ਅਪਰੰਪਰ ਹੈ, ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ, ਕਹਿੰਦੇ ਸਿਰਫ ਉਹਦਾ ਆਸਰਾ ਤੱਕਿਆਂ ਜੀਵ ਦੇ ਇਹ ਸਾਰੇ ਦੁੱਖ, ਸੰਤਾਪ, ਪਾਪ, ਮਾਇਆ ਦਾ ਮੋਹ, ਵਿਕਾਰ ਸਭ ਕੁਝ ਖਤਮ ਹੋ ਜਾਂਦਾ। ਫਿਰ ਜੀਵ ਸੁੱਖਾਂ ਦੇ ਘਰ ਵਿੱਚ ਵਸਦਾ ਜਦੋਂ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮੇਸ਼ਰ ਦਾ ਨਾਮ ਜਪਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ।